ਪਾਪ ਕੀਤੇ, ਖੋਟੀਆਂ ਪੁਣਾਈਆਂ ਕੀਤੀਆਂ, ਤੁਹਾਡੇ ਦੁੱਖ ਦੂਰ ਤਾਂ ਨਹੀਂ ਹੋਣੇ। ਅੰਨ੍ਹੇ ਕੋਹੜੀ ਪਿੰਗਲੇ ਕਹਿੰਦੇ, ਬਾਬਾ ਜੀ, ਇਹ ਤੁਹਾਡਾ ਸੰਤਾਂ ਦਾ ਇਰਾਦਾ ਹੋ ਜੇ, ਤੁਸੀਂ ਤਾਂ ਜੁੱਗ ਪਲਟਾ ਦਿੰਦੇ ਆ, ਸਾਡੇ ਦੁੱਖ ਦੂਰ ਕਰਨੇ ਕੀ ਔਖੇ ਤੁਹਾਨੂੰ? ਉਹ ਕਹਿੰਦਾ, ਸਹੁਰੇ ਤੁਹਾਡੇ ਬੱਜਰ ਪਾਪ ਕੀਤੇ ਆ, ਜਾਓ ਚਲੇ ਜਾਓ, ਤੁਹਾਡੇ ਦੁੱਖ ਦੂਰ ਨਹੀਂ ਹੋਣੇ। ਅੰਨ੍ਹੇ ਕੋਹੜੀ ਪਿੰਗਲੇ ਹੱਥ ਬੰਨ੍ਹ ਕੇ ਖੜ੍ਹ ਗਏ। ਬਾਬਾ ਜੀ, ਫਿਰ ਸਾਨੂੰ ਐਂ ਦੱਸ ਦਿਓ, ਅਸੀਂ ਕਿਹੜੇ ਜਨਮ 'ਚ ਕਿਹੜਾ ਪਾਪ ਕਰ ਬੈਠੇ ਜਿਹੜੇ ਸਾਡੇ ਦੁੱਖ ਦੀ ਨਹੀਂ ਤੁਸੀਂ ਦੂਰ ਕਰਨੇ? ਪਿੰਗਲੇ ਪੁੱਛਦੇ ਆ ਤੇ ਪੂਰਨ ਦੱਸਦਾ। ਪਿੰਗਲਿਆਂ ਨੂੰ ਕਹਿੰਦਾ, ਤੁਸੀਂ ਪਿਛਲੇ ਜਨਮ ਦੇ ਵਿੱਚ ਰਾਜਿਆਂ ਦੇ ਪੁੱਤਰ ਹੁੰਦੇ ਸੀ, ਆਪਣੇ ਮਹਿਕਮੇ ਬੈਠ ਕੇ ਰਸੋਈ ਪਾਣੀ ਛਕਣਾ, ਕੁੱਤੇ ਦਰਵੇਸ਼ ਨੇ ਟੁੱਕ ਦੀ ਬੁਰਕੀ ਦੀ ਝਾਕ ਨੂੰ ਆ ਜਾਣਾ, ਆਪਦੇ ਨੌਕਰਾਂ ਨੂੰ ਦੇ ਕੇ ਹੁਕਮ ਮਰਵਾ ਕੇ ਡੰਡਾ ਤੁੜਵਾ ਦੇਣਾ ਤੱਕ। ਜਿਵੇਂ ਕੁੱਤੇ ਪਿੰਗਲੇ ਕੀਤੇ ਹੋਵੇ, ਹੁਣ ਤੁਸੀਂ ਪਿੰਗਲੇ ਹੋ ਗਏ। ਉਹ ਪਿੱਛੇ ਹਟੇ, ਕੋਹੜੀ ਅੱਗੇ ਆ ਗਏ। ਬਾਬਾ ਜੀ, ਅਸੀਂ ਕਾਹ ਤੋਂ ਕੋਹੜੀ ਹੋ ਗਏ? ਪੂਰਨ ਕਹਿੰਦਾ, ਤੁਸੀਂ ਪਿਛਲੇ ਜਨਮ 'ਚ ਬੁੱਚੜਾਂ ਦਾ ਕੰਮ ਕਰਦੇ ਹੁੰਦੇ ਸੀ, ਗਊਆਂ ਫੜਨੀਆਂ, ਗਲ ਕਤਲ ਕਰ ਦੇਣੇ, ਤੁਹਾਨੂੰ ਉਹ ਡਰ ਲੱਗਿਆ ਤਾਂ ਕੋਹੜੀ ਹੋ ਗਏ। ਤੇ ਅੰਨ੍ਹੇ ਹੱਥ ਬੰਨ੍ਹ ਕੇ ਖੜ੍ਹ ਗਏ, ਬਾਬਾ ਜੀ, ਐਸ ਜਨਮ ਵਿੱਚ ਫਿਰ ਸਾਨੂੰ ਅੱਖੀਆਂ ਕਾਹ ਤੋਂ ਨਹੀਂ ਮਿਲੀਆਂ? ਕਹਿੰਦਾ, ਸਹੁਰਿਓ ਦਰਖਤਾਂ ਤੇ ਚੜ੍ਹ ਜਾਣਾ, ਜਾਨਵਰਾਂ ਦੇ ਅੰਡੇ ਭੰਨ ਦੇਣੇ, ਨੇਤਰ ਨਿਹਾਣੀਆਂ ਨਾ ਕਰ ਦੇਣੇ, ਤੁਹਾਨੂੰ ਉਹ ਡਰ ਲੱਗਿਆ, ਅੱਖੀਆਂ ਤਾਂ ਨਹੀਂ ਮਿਲੀਆਂ। ਉੱਥੇ ਅੰਨ੍ਹੇ ਕੋਹੜੀ ਪਿੰਗਲੇ ਮਾਰਦੇ ਸਬਰ ਦੀ ਧਾਹ, ਓ ਬਾਬਾ ਜੀ, ਡੁੱਬੇ ਜਾਂਦੇ ਨੂੰ ਤਾਰ ਦੇਵੇਂ, ਤੁਸੀਂ ਦੇਵੋ ਪਾਰ ਲੰਘਾ। ਤੁਹਾਡੀ ਸੰਤਾਂ ਦੀ ਰੇਖ ਵਿੱਚ ਮੇਖ ਹੈ, ਬੂਟੇ ਪੱਟ ਕੇ ਦੇਵੋ ਲਾ, ਅਸੀਂ ਪਾਉਂਦੇ ਵਾਸਤਾ ਰੱਬ ਦਾ, ਬਾਬਾ ਸਾਡੇ ਕੋਹੜ ਹਟਾ ਕੇ ਜਾ। ਲੱਗੇ ਮਿੰਨਤਾਂ ਕਰਨ। ਜਦੋਂ ਮਿੰਨਤਾਂ ਕਰਨ ਲੱਗੇ, ਜਿਹੜੇ ਸਾਧੂ ਹੁੰਦੇ ਨੇ, ਰਹਿਮ ਦਿਲ ਕੇ ਹੁੰਦੇ ਆ। ਜਿਹੜੇ ਸਾਧੂ ਸੰਤ ਆਉਂਦੇ ਆ ਦੁਨੀਆ ਦੇ ਵਿੱਚ, ਲੋਕਾਂ ਨੂੰ ਤਾਰਨ ਵਾਸਤੇ ਆਉਂਦੇ ਆ। ਜਿਹੜੇ ਆਪਾਂ ਦੁਨਿਆਵੀ ਬੰਦੇ ਆਉਂਦੇ ਆ, ਆਪਾਂ ਪਿਛਲੇ ਕਰਮਾਂ ਦੇ ਫਲ ਭੋਗਣ ਵਾਸਤੇ ਆਉਂਦੇ ਆ। ਕੋਈ ਬੰਦਾ ਕਿਸੇ ਗੱਲੋਂ ਦੁਖੀ ਆ ਤੇ ਕੋਈ ਬੰਦਾ ਕਿਸੇ ਗੱਲੋਂ ਦੁਖੀ ਆ। ਪੂਰਨ ਦੇ ਮਨ 'ਚ ਰਹਿਮ ਆ ਗਿਆ, ਚਲੋ ਯਾਰ ਉਹ ਜਾਣੇ, ਇਹ ਹੁਣ ਮਿੰਨਤਾਂ ਕਰਦੇ, ਇਹਨਾਂ ਦੇ ਦੁੱਖ ਦੂਰ ਕਰ ਦਈਏ। ਉੱਥੇ ਕਿ ਅੱਗੋਂ ਪੂਰਨ ਬੋਲਿਆ, ਤੁਸੀਂ ਮੇਰੇ ਵੱਲ ਕਰੋ ਖਿਆਲ, ਜੋ ਬੀਜੇ ਸੋ ਉਗਵੇਂ, ਹੋਰ ਨਾ ਬਦਲੇ ਡਾਲ। ਉਹ ਬੀਜੋਂ ਬੀਜ ਅਣਮੋਲੀਆਂ ਤੇ ਹੁਣ ਸੌਗੀ ਦਾ ਕਰੋ ਖਿਆਲ। ਬੀਜ ਅਣਮੋਲੀਆਂ ਦੇ ਝਾਕ ਸੌਗੀ ਦੀ ਕਿੱਥੋਂ ਹੋ ਜੂ? ਬੀਜੋਂ ਬੀਜ ਅਣਮੋਲੀਆਂ, ਹੁਣ ਸੌਗੀ ਦਾ ਕਰੋ ਖਿਆਲ। ਆ ਰੋੜਾਂ ਦੇ ਛਿੱਟੇ ਮਾਰ ਕੇ ਪਾਪੀਓ ਕਿੱਥੋਂ ਭਾਲਦੇ ਲਾਲ? ਰੋੜਾਂ ਦੇ ਛਿੱਟੇ ਮਾਰ ਕੇ ਕਿੱਥੋਂ ਭਾਲਦੇ ਲਾਲ? ਤੁਸੀਂ ਗਊਆਂ ਮਾਰੀਆਂ ਕੋਹੜ ਗੋ, ਪਾਪੀ ਮਹਾ ਚੰਡਾਲ। ਤੁਸੀਂ ਤੇ ਇੱਕ ਕੁੱਤਿਆਂ ਦੇ ਤੋੜ ਲਏ, ਫਿਰ ਉਹਨਾਂ ਦੀ ਕੂਕ ਸੁਣੀ ਦਰਬਾਰ। ਇਹ ਫੇਰ ਸੀ ਪਿਛਲੇ ਜਨਮ ਦਾ ਦੁੱਖ ਕੱਟਿਆ 52 ਸਾਲ, ਹੁਣ ਸੁੱਖ ਦੀਆਂ ਘੜੀਆਂ ਆ ਗਈਆਂ, ਮੈਂ ਸਿੱਧਾਂ ਦੇ ਹੋਏ ਦੀਦਾਰ। ਜਾਂ ਨਹਾ ਲਓ ਵਿੱਚ ਤਲਾਅ ਦੇ, ਇੱਕ ਭਈਆ ਤੁਹਾਡੇ ਝੜ ਜਾਣ ਪਾਪ ਜੰਜਾਲ, ਅੰਨ੍ਹੇ ਕੋਹੜੀਆਂ ਪਿੰਗਲਾਂ ਦੇ ਦੁੱਖ ਤੋੜ ਕੇ ਜਤੀ ਲੋਕ ਬਈ ਕਿਵੇਂ ਬਾਗ ਤੋਂ ਕਰਾਂ।
ਅੱਗਿਓਂ
ਪੂਰਨ ਬੋਲਿਆ, ਅੱਗਿਓਂ ਪੂਰਨ ਬੋਲਿਆ, ਕਰੋ ਖਿਆਲ ਬੀਜ ਸੋ ਅਗੰਮੀ।
ਜੋ
ਓ ਤੇ ਜੋ ਵੀ
ਓ ਜੋ
ਬੀਜ ਸੋ ਅਗੰਮੀ, ਬਦਲੇ ਡਾਲ।
ਭਾਈ ਹੋਰ ਨਾ ਤੁਸੀਂ ਬੀਜੋ
ਬੀਜ ਅਨਮੋਲੀਆ, ਬੀਜੋ ਬੀਜ ਅਨਮੋਲੀਆ।
ਹੁਣ ਸੋਗੀ ਦਾ
ਕਰੋ ਖਿਆਲ।
ਆ ਰੋੜਾਂ ਦੇ ਛੱਟੇ
ਮਾਰ ਕੇ, ਰੋੜਾਂ ਦੇ ਛੱਟੇ ਮਾਰ ਕੇ।
ਹੁਣ ਕਿੱਥੋਂ
ਤਾਲ ਦੇ ਲਾਲ।
ਤੁਸੀਂ ਗਊਆਂ ਮਾਰੀਆਂ।
ਗਊਆਂ ਮਾਰੀਆਂ ਕੋੜੀਆਂ, ਫਿਰ ਮਹਾਜਨਾ ਹੁੰਦੇ ਕੋੜੀਆਂ।
ਉਹ ਨੇਤਰ ਕਰ ਲੈ
ਵਗਦੀ ਘੜੀ ਆ ਗਈ ਓਏ
ਓਏ ਅੰਨ੍ਹੇ ਕੋੜ੍ਹੀ।
ਅੰਨ੍ਹੇ ਕੋੜ੍ਹੀ।
ਉਹ ਪੈ ਗਏ ਤਾਲ ਦੇ। ਉਹ ਸਹਿਜੇ
ਸਹਿਜੇ ਸਜੇ ਸਹਿਜੇ ਦੌੜ ਗਈ।
ਉੱਤ ਗਏ ਉਹਨਾਂ ਨੇ ਖੋਲ੍ਹੇ
ਤਾਲ ਦੇ ਆ। ਗਲਾਂ ਦੇ ਕਪਾੜੀ, ਖੋਲ੍ਹੇ ਗਲਾਂ ਦੇ ਕਪੀੜੀ।
ਫਿਰ ਵੜ ਗਏ ਉਹਨਾਂ ਛਮ ਛਮ ਛਾਲਾਂ
ਵਿੱਚ ਤਲਾਂ। ਮਾਰੀਆਂ, ਛਮ ਛਮ ਛਾਲਾਂ ਮਾਰੀਆਂ। ਲੈਂਦੇ ਨਾਲ ਸੀ ਕੰਗਣ ਹੋ ਗਿਆ।
ਏ ਅਸੀਂ ਕੰਗਣ ਹੋ ਗਈਆਂ।
ਉੱਤੇ ਖੜੇ ਕਿਨਾਰੇ ਦੇ, ਬਈ ਉੱਤੇ ਕੰਢੇ ਦੇ
ਖੜ ਗਈ, ਉੱਤੇ ਕੰਢੇ ਦੇ ਖੜ ਗਈ।
ਉਹ ਮੰਗਦੀ ਹੋਈ ਨੀ, ਸਾਡਾ ਕੀਤਾ ਭਲਾ
ਫਕੀਰ ਨੀ, ਉਹ ਕੀਤਾ ਭਲਾ ਫਕੀਰ ਨੀ।
ਹੁਣ ਇਹਦਾ ਵੀ ਉਹ ਕੀਤਾ
ਕਰੇ ਖੁਦਾ, ਭਲਾ ਫਕੀਰ ਨੀ।
ਲੋ ਵੀਰੋ, ਜਿਹੜੇ ਅੰਨ੍ਹੇ ਕੋਹੜੀ ਪਿੰਗਲੇ ਸੀ, ਪੂਰਨ ਉਹਨਾਂ ਨੂੰ ਕਹਿਣ ਲੱਗਿਆ, ਤੁਸੀਂ ਤਲਾਅ 'ਚ ਨਹਾ ਲਓ, ਠੀਕ ਹੋ ਜਾਓਗੇ। ਹੁਣ ਪੂਰਨ ਦੇ ਮੂੰਹ ਵੱਲੀ ਦੇਖਦੇ ਆ ਬਈ ਸੰਤਾਂ ਨੇ ਕਹਿ ਤਾਂ ਦਿੱਤਾ, ਨਹਾਉਣ ਨਾਲ ਕਿਵੇਂ ਠੀਕ ਹੋ ਜਾਵਾਂਗੇ? ਕਹਿ ਦੇਣਾ, ਦੁੱਖ ਤੋੜ ਦੇਣਾ ਸੰਤਾਂ ਦੇ ਹਿੱਸੇ 'ਚ ਆਉਂਦਾ, ਹੋਰ ਨਹੀਂ ਕਿਤੇ ਆਉਂਦਾ, ਨਾ ਕੋਈ ਦਵਾਈ, ਨਾ ਕੋਈ ਗੋਲੀ, ਨਾ ਕੋਈ ਟੀਕਾ ਲਾਉਣਾ। ਸਹੁਰਾ ਨਹਾ ਲਓ, ਠੀਕ ਹੋ ਜਾਓਗੇ। ਅੰਨ੍ਹੇ ਕੋਹੜੀ ਪਿੰਗਲੇ ਮਨ ਦੇ ਵਿੱਚ ਝੇੜੇ ਕਰਦੇ, ਦਲੀਲਾਂ ਕਰਦੇ, ਤੁਰ ਪਏ ਤਲਾਅ ਵੱਲੀ ਨੂੰ। ਜਦੋਂ ਪਿੰਗਲੇ ਪਹੁੰਚੇ ਤਲਾਅ ਤੇ, ਸਰੀਰ ਦੇ ਖੋਲ੍ਹ ਕੇ ਲੀੜੇ, ਮਾਰੇ ਤਲਾਅ 'ਚ ਗੋਤੇ, ਪਿੰਗਲੇ ਠੀਕ ਹੋ ਗਏ। ਕੋਹੜੀ ਨਹਾਤੇ, ਕੋਹੜ ਦੇ ਜਾਲ ਝੜ ਕੇ ਜੜ ਗਏ। ਅੰਨ੍ਹਿਆਂ ਨੇ ਭਰ ਕੇ ਝੋਲੀ ਫੇਰੀ ਨੇਤਰਾਂ ਤੇ, ਦਿਨੇ ਤਾਰੇ ਦਿਸਣ ਲੱਗ। ਹੋ ਗਈਆਂ ਚੈਂਚਲ ਵਰਗੀਆਂ ਦੇਹੀਆਂ, ਨਵੇਂ ਬਣ ਗਏ ਸਰੀਰ। ਜਦੋਂ ਗਰਜ ਹੋ ਗਈ ਨਾ ਪੂਰੀ, ਨਾ ਤਾਂ ਕਿਸੇ ਨੇ ਪੂਰਨ ਭਗਤ ਨੂੰ ਮੱਥਾ ਟੇਕਿਆ, ਨਾ ਕਿਸੇ ਨੇ ਧੰਨਵਾਦ, ਨਾ ਕੋਈ ਸ਼ੁਕਰਾਨਾ ਕੀਤਾ। ਮਾਰਦੇ ਦੜੰਗੇ, ਲਾਉਂਦੇ ਅੱਡੀ ਛੜੱਪਾ, ਘਰਾਂ ਨੂੰ ਭੱਜ ਤੁਰੇ। ਪੂਰਨ ਕਹਿੰਦਾ, ਗੋਪੀ ਚੰਦਾ, ਗਰਜ ਕਿਸੇ ਦਾ ਗੁਰੂ ਆ, ਇਹ ਦੁਨੀਆ ਗਰਜ ਨਾਲ ਬੱਧੀ ਆ। ਜਿੰਨਾ ਚਿਰ ਇਹਨਾਂ ਨੂੰ ਮੇਰੇ ਤੱਕ ਗਰਜ ਸੀ, ਮੇਰੇ ਗੋਡਿਆਂ ਤੋਂ ਬੈਠੇ ਨਹੀਂ ਸੀ ਉੱਠਦੇ। ਹੁਣ ਇਹਨਾਂ ਦੀ ਗਰਜ ਹੋ ਗਈ ਪੂਰੀ, ਇਹਨਾਂ ਨੇ ਮੇਰੀ ਬਾਤ ਹੀ ਨਹੀਂ ਪੁੱਛੀ, ਬਾਵੇ ਦੇ ਘਰ ਕਿੱਥੇ ਆ। ਮਾਰ ਇਹਨਾਂ ਨੂੰ ਆਵਾਜ਼। ਗੋਪੀ ਚੰਦ ਕਹਿੰਦਾ, ਬਾਬਾ, ਆਪਾਂ ਇਹਨਾਂ ਤੋਂ ਕੀ ਕਰਾਉਣਾ? ਉਹ ਗੋਪੀ ਚੰਦਾ, ਇਹਨਾਂ ਨੇ ਜਾ ਕੇ ਸ਼ਹਿਰ ਦੇ ਵਿੱਚ ਡੰਡ ਦੁਹਾਈ ਪਾ ਦੇਣੀ, ਅਸੀਂ ਉੱਥੋਂ ਠੀਕ ਹੋਏ ਆਂ। ਇੰਨਾ ਦੁਨੀਆ ਦਾ ਇਕੱਠ ਹੋ ਜੇ, ਉੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਰਹਿਣਾ। ਜਿਹੜੇ ਅਸਲੀ ਸੰਤ ਆ, ਲੋਕਾਂ ਤੋਂ ਦੂਰ ਰਹਿੰਦੇ ਆ, ਮਾੜੇ ਸੰਤ ਇਕੱਠ ਕਰਕੇ ਲੋਕਾਂ ਨੂੰ ਪਿੱਛੇ ਲਾਉਂਦੇ। ਮਾਰ ਆਵਾਜ਼। ਮਾਰੀ ਗੋਪੀ ਚੰਦ ਨੇ ਆਵਾਜ਼, ਮੁੜ ਕੇ ਆ ਗਏ। ਬਾਬਾ ਜੀ ਆਦੇਸ਼ ਦੱਸੋ, ਕੀ ਕਹਿੰਦੇ ਆ? ਪੂਰਨ ਕਹਿੰਦਾ, ਭਾਈ ਤੁਹਾਨੂੰ ਇਹ ਗੱਲ ਕਹਿੰਦੇ, ਤੁਸੀਂ ਕਿਸੇ ਕੋਲੇ ਦੱਸਣਾ ਨਹੀਂ, ਅਸੀਂ ਉੱਥੋਂ ਠੀਕ ਹੋਏ ਆ। ਕਹਿੰਦੇ, ਬਾਬਾ, ਮਸਾਂ ਤਾਂ ਅਸੀਂ ਠੀਕ ਹੋਏ ਆ, ਅਸੀਂ ਤਾਂ ਕਿਸੇ ਕੋਲੇ ਭਾਫ ਨਹੀਂ ਕੱਢਦੇ। ਇਹਦੇ ਉਲਟ ਵੀਰਿਓ, ਜੇ ਕੋਈ ਵੈਦ ਹਕੀਮ ਕਿਸੇ ਡਾਕਟਰ ਦਾ ਕਿਸੇ ਮਰੀਜ਼ ਦਾ ਦੁੱਖ ਤੋੜ ਦੇਵੇ, ਉਹ ਮਰੀਜ਼ ਦੇਸਾਂ 'ਚ ਦੁਹਾਈ ਪਿੱਟ ਦਿੰਦਾ, ਮੈਂ ਫਲਾਣੇ ਪਿੰਡ ਵਾਲੇ ਵੈਦ ਤੋਂ, ਡਾਕਟਰ ਤੋਂ ਦਵਾਈ ਲੈ ਕੇ ਆਇਆ, ਉੱਥੋਂ ਮੈਨੂੰ ਆਰਾਮ ਆਇਆ। ਤੇ ਪੂਰਨ ਭਗਤ ਨੇ ਤਾਂ ਨਵੇਂ ਸਿਰੇ ਉਹਨਾਂ ਨੂੰ ਜ਼ਿੰਦਗੀ ਬਖਸ਼ੀ ਸੀ। ਉੱਥੇ ਤਾਂ ਕਹਿ ਗਏ ਅਸੀਂ ਨਹੀਂ ਦੱਸਦੇ, ਪਰ ਉਹਨਾਂ ਤੋਂ ਕਿੱਥੇ ਹੱਕ ਹੋਣਾ ਸੀ। ਉੱਥੇ ਅੰਨ੍ਹੇ ਕੋਹੜੀ ਪਿੰਗਲੇ ਪੈ ਗਏ ਸ਼ਹਿਰ ਦੇ ਰੰਦ ਵਿੱਚ, ਸ਼ਹਿਰ ਦੇ ਜਾ ਕੇ ਪਾਉਂਦੇ ਫਿਰਦੇ ਡੰਡ। ਕਹਿੰਦੇ ਸੰਤ ਉਤਰੇ ਵਿੱਚ ਬਾਗ ਦੇ, ਮੂਰਤੀਆਂ ਚਾਰ ਪੰਜ। ਸੁੱਕਾ ਬਾਗ ਕੀਤਾ ਹਰਿਆਵਲਾ, ਲਾ ਲਏ ਆੜੂ ਜਾਮਣਾਂ ਅੰਬ। ਉਹਦਾ ਪੂਰਨ ਵਰਗਾ ਬੋਲ ਆ, ਆ ਪੂਰਨ ਵਰਗੇ ਅੰਗ। ਬਾਵਾ ਰਾਖ ਪਿਲਾਉਂਦਾ ਘੋਲ ਕੇ, ਰਿਹਾ ਦੁੱਖ ਅਣਖੰਡ, ਜਿਹੜਾ ਲਾਉਂਦਾ ਵਿੱਚ ਜਹਾਨ ਦੇ ਬਾਬਾ ਰਿਹਾ ਅਲਾਦਾ ਪੰਡ। ਪਾਤਾ ਸ਼ਹਿਰ 'ਚ ਰੌਲਾ ਵੀ ਦੁੱਧ ਵਾਲਿਆਂ ਨੂੰ ਦੁੱਧ ਤੇ ਪੁੱਤ ਵਾਲਿਆਂ ਨੂੰ ਪੁੱਤ। ਦੁਖੀਆਂ ਦੇ ਦੁੱਖ ਤੋੜ ਕੇ ਬਾਬਾ ਘਰਾਂ ਨੂੰ ਭੇਜੀ ਜਾਂਦਾ। ਧਰਮੀ ਗੱਲ ਹੈ, ਜਿਨ੍ਹਾਂ ਮਾਈਆਂ ਨੇ ਕਿਤੇ ਸਾਰੀ ਉਮਰ ਔਲਾਦ ਦਾ ਮੂੰਹ ਨਹੀਂ ਸੀ ਦੇਖਿਆ, ਉਮਰੋਂ ਹਰ ਚੁੱਕੀਆਂ ਸੀ। ਥਾਲ ਖੀਰ ਦੇ ਪਰੋਸ ਕੇ ਪੂਰਨੇ ਬਾਗ ਵੱਲੀ ਨੂੰ ਘੱਤਤੀਆਂ ਵਹੀਰਾਂ।
ਉੱਥੇ ਕਿਆ ਗੱਲਾਂ ਸੁਣ ਕੇ ਕੋਹੜੀਆਂ ਬਾਲੀਆਂ ਬਈ ਸ਼ਹਿਰ ਦੇ ਮਚ ਗਿਆ ਸ਼ੋਰ। ਵੀਰੋ ਤੁਰੇ ਮਹਾਜਨ ਖੱਤਰੀ, ਕੁਛ ਲੋਕ ਸ਼ਹਿਰ ਦੇ ਹੋਰ, ਬੁੱਢੀਆਂ ਮਾਈਆਂ ਤੁਰ ਪਈਆਂ ਜਿਨ੍ਹਾਂ ਨੂੰ ਸੀ ਬੱਚਿਆਂ ਦੀ ਲੋੜ। ਉਹਨਾਂ ਨੇ ਥਾਲ ਪਰੋਸੇ ਖੀਰ ਦੇ, ਭਰ ਲਏ ਦੁੱਧ ਕਟੋਰ, ਕਦਮੀਂ ਕਦਮੀਂ ਚੱਲ ਕੇ ਪਹੁੰਚੇ ਸੰਤਾਂ ਕੋਲ, ਕਰਨ ਤਾਰੀਫਾਂ ਬੈਠ ਕੇ, ਕਿਹੜਾ ਪੂਰਨ ਵਰਗਾ ਬੋਲ, ਓ ਬਾਬਿਆ ਚੱਲੇ ਔਤਰੇ ਜੱਗ ਤੋਂ, ਸਾਨੂੰ ਦੇ ਬੱਚਿਆਂ ਦੇ ਜੋੜ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ। ਬਾਤ ਪੂਰਨ ਦੀ ਆ ਗਈ। ਉੱਥੇ ਕਹਾ ਬਾਬਾ ਬਹਿ ਗਿਆ ਗੋਠ ਮਾਰ ਕੇ, ਲਾ ਕੇ ਸੁੰਨ ਸਮਾਰ। ਇਹ ਫੇਰ ਸੀ ਪਿਛਲੇ ਜਨਮ ਦਾ ਜੋ ਪੂਰਬ ਦੇ ਭਾਗ। ਆ ਪਿਛਲੇ ਜਨਮ ਚ ਬੰਦਿਓ ਤੁਸੀਂ ਕੀਤੇ ਕਰਮ ਖਰਾਬ, ਹੁਣ ਤੁਹਾਡੀ ਖਾਤਰ ਬੰਦਿਓ ਮੈਂ ਕੀਤੀ ਇੱਕ ਫਰਿਆਦ। ਹਰੀ ਹੋ ਗਈ ਵਿੱਚ ਦਰਗਾਹ ਦੇ। ਇੱਕ ਵਜੇ ਸਾਡੀ ਮੰਨ ਲਈ ਪਰਵਰਦਗਾਰ, ਤੁਸੀਂ ਘਰਾਂ ਨੂੰ ਮੁੜ ਜਾਓ, ਮੁੜ ਕੇ ਤੁਹਾਡੇ ਗੋਦੀ ਖੇਡਣਗੇ ਬਾਲਕ, ਲਾਡਾਂ ਮਰਾਦਾਂ ਦੇ ਕੇ ਪੂਰਨ ਦੁਨੀਆ ਨੂੰ ਬਾਗ ਦੇ ਵਿੱਚੋਂ ਗਈ। ਹੋਰ ਬਾਈ, ਠੀਕ ਆ ਬਾਈ, ਕਾਇਮ ਆ। ਗੱਲਾਂ ਸੁਣ ਕੇ ਕੋਹੜੀਆਂ ਬਾਲੀਆਂ,
ਉਹ ਬੱਚੀ ਸ਼ਦੇ ਮਚ ਗਿਆ ਸ਼ੋਰ।
ਆ ਤੁਰੇ ਮਹਾਜਨ ਖੱਤਰੀ,
ਆਸ਼ਾ ਲੋਕ ਸ਼ਹਿਰ ਦੇ ਹੋਰ।
ਉਹ ਬੁੱਢੀਆਂ ਮਾਈਆਂ ਤੁਰ ਪਈਆਂ ਜਿਨ੍ਹਾਂ ਨੂੰ ਸੀ
ਬੱਚਿਆਂ ਦੀ ਲੋੜ।
ਬੁੱਢੀਆਂ ਮਾਈਆਂ
ਤੁਰ ਪਈਆਂ ਓਏ ਸੀ ਬੱਚਿਆਂ ਦੀ ਲੋੜ।
ਉਹ ਕਰਨ ਤਾਰੀਫਾਂ ਬੈਠ ਕੇ,
ਇਹਦਾ ਪੂਰਨ ਵਰਗਾ ਬੋਲ।
ਅਸੀਂ ਚੱਲੇ ਔਤਰੇ ਜੱਗ ਤੋਂ,
ਸਾਨੂੰ ਦੇ ਬੱਚਿਆਂ ਦੇ ਜੋੜ।
ਚੱਲੇ ਔਤਰੇ
ਜੱਗ ਤੋਂ ਦੇ ਬੱਚਿਆਂ ਦੇ ਜੋੜ।
ਬਾਬਾ ਬਹਿ ਗਿਆ ਗੋਠ ਮਾਰ ਕੇ,
ਉਹ ਤਾਂ ਲਾ ਕੇ ਅਸਾਂ ਸਮਾਧੀ।
ਇਹ ਫੇਰ ਸੀ ਪਿਛਲੇ ਜਨਮ ਦਾ,
ਬਾਕਾ ਕੱਢਿਆ ਦੇ ਭਾਗ। ਫੇਰ ਸੀ ਪਿਛਲੇ ਜਨਮ ਦਾ ਓਏ ਜੋ ਪੂਰਬ ਦੇ ਭਾਗ।
ਉਹ ਪਿਛਲੇ ਜਨਮ ਚ ਬੰਦਿਓ
ਤੁਸੀਂ ਕੀਤੀ ਕੰਮ ਖਰਾਬ।
ਹੁਣ ਤੁਹਾਡੀ ਖਾਤਰ ਬੰਦਿਓ
ਮੈਂ ਤਾਂ ਕੀਤੀ ਇੱਕ ਫਰਿਆਦ। ਤੁਹਾਡੀ ਖਾਤਰ ਬੰਦਿਓ ਕੀਤੀ ਇੱਕ
ਹਰੀ ਹੋ ਗਈ ਵਿੱਚ ਦਰਗਾਹ ਦੇ
ਸਾਡੀ ਮੰਨ ਲਈ ਪਰਵਰਦਗਾਰ। ਹੋ ਗਈ ਵਿੱਚ ਦਰਗਾਹ ਓਏ, ਮੰਨ ਲਈ ਪਰਵਰਦਗਾਰ।
ਜਾਓ ਘਰਾਂ ਨੂੰ ਮੁੜ ਜੋ ਅਮਲੀਓ, ਤੁਹਾਡੇ ਗੋਦੀ ਖੇਡਣਗੇ ਬਾਲ।
ਓਏ ਘਰਾਂ ਨੂੰ ਮੁੜ ਜਾਓ ਅਮਲੀਓ, ਤੁਹਾਡੇ ਗੋਦੀ ਖੇਡਣਗੇ ਬਾਲ।
ਲੋ ਵੀਰੋ, ਦੁੱਧ।